ਸੀ, ਉੱਥੇ ਵੀ ਡੀਸੀ ਸਾਹਿਬ ਬੈਠੇ। ਹੁਣ ਮੈਂ ਸ਼ਰਾਰਤੀ ਤਾਂ ਹੈਗਾ, ਮੈਂ ਉਹਨਾਂ ਨਾਲ ਵੀ ਲੱਗ ਗਿਆ। ਮੈਂ ਕਿਹਾ ਜੀ, ਮੈਂ ਕਿਹਾ ਅਸੀਂ ਪਿੰਡਾਂ 'ਚ ਕਹਿੰਦੇ ਸੀ, ਤੂੰ ਮੇਰੇ ਤੇ ਡੀਸੀ ਲੱਗਿਆ। ਮੈਂ ਕਿਹਾ ਤੁਸੀਂ ਸੱਚੀ ਹੋ ਲੱਗੇ ਹੋ, ਕਿੱਦਾਂ ਮਹਿਸੂਸ ਹੁੰਦਾ ਹੈ? ਆਪਣੇ ਪਿੰਡਾਂ 'ਚ ਆਪਾਂ ਕਹਿੰਦੇ ਨੇ ਵੀ ਤੂੰ ਮੇਰੇ ਤੇ ਰੋਅਬ ਮਾਰਦਾ, ਤੂੰ ਡੀਸੀ ਲੱਗਿਆ ਮੇਰੇ ਤੇ। ਯਾਰ, ਇਹ ਸੱਚੀ ਹੋ ਲੱਗੇ ਵੇ ਹੈਂ? ਅਰਦਾਸ ਕਰੀਏ ਕਿ ਜਿੰਨਾ ਉੱਚਾ ਅਹੁਦਾ, ਮਹਾਰਾਜ ਓਨੀਆਂ ਹੀ ਨੇਕੀਆਂ ਬਖਸ਼ੀਂ। ਇੰਨਾ ਸੋਹਣਾ ਆਪਣਾ ਕਾਰਜ ਕਰਕੇ ਜਾਣ ਕਿ ਰਹਿੰਦੀ ਦੁਨੀਆ ਤੱਕ ਅਸੀਂ ਯਾਦ ਕਰੀਏ, ਸਾਡੇ ਪਰਿਵਾਰਾਂ 'ਚ ਗੱਲ ਚੱਲੇ ਇਹਨਾਂ ਅਫਸਰਾਂ ਦੀ, ਇਹਨਾਂ ਲੀਡਰਾਂ ਦੀ, ਹੈਂ? ਇਹਨਾਂ ਇਹਨਾਂ ਅਫਸਰਾਂ ਦੀ, ਪੰਜਾਬ ਪੁਲਿਸ ਦੀ, ਘਰਾਂ 'ਚ ਚਰਚਾ ਹੋਵੇ ਇਸ ਚੀਜ਼ ਦੀ ਕਿ ਯਾਰ ਕੀ ਬਾਤ ਹੈ, ਯਾਰ ਕੀ ਬਾਤ ਹੈ। ਹਰ ਇੱਕ ਡਿਪਾਰਟਮੈਂਟ ਜਿਹਨੇ ਇੱਕ ਦਿਨ ਕਸਮ ਖਾਧੀ ਕਿ ਮੈਂ ਆਪਣੇ ਲੋਕਾਂ ਲਈ ਕੁਝ ਬੈਸਟ ਕਰੂੰਗਾ।